ਇਸ ਤਰ੍ਹਾਂ ਹੁੰਦਾ ਹੈ ਕਿ ਜ਼ਿੰਦਗੀ ਦੇ ਵਿੱਚ ਚੈਲੰਜਸ ਵੀ ਆਉਂਦੇ ਨੇ ਤੇ ਉਹਦੇ ਵਿੱਚੋਂ ਹੀ ਤੁਹਾਨੂੰ ਕੰਮ ਕਰਨ ਦਾ ਓਪਰਚੁਨਿਟੀਜ਼ ਵੀ ਨਿਕਲ ਕੇ ਆਉਂਦੀਆਂ ਨੇ। ਜਦੋਂ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਹੋਵੇ ਤੇ ਉਹਦੇ ਨਾਲ ਨਾਲ, ਫਤਵੇ ਦੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ। ਸੋ ਚੈਲੰਜਸ ਚਾਹੇ 3.75 ਸਾਲ ਦੇ ਵਿੱਚ ਆਏ, ਚਾਹੇ ਉਹ ਫਲੱਡਸ ਦਾ ਆਇਆ, ਚਾਹੇ ਉਹ ਗੈਂਗ ਵਾਰਸ ਦਾ ਆਇਆ ਜਾਂ ਡਰੱਗਸ ਦਾ ਆਇਆ ਜਾਂ ਬਾਕੀ ਇਸ਼ੂਜ਼ ਵੀ ਹੋਏ, ਪਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਨੀਤੀ ਹੋਵੇ, ਇੱਛਾ ਸ਼ਕਤੀ ਹੋਵੇ ਤੇ ਹਰ ਕੰਮ ਪਰਮਾਤਮਾ ਆਪਣੇ ਆਪ ਸਿਰੇ ਲਗਾ ਦਿੰਦੇ ਨੇ। ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੋ ਜਿਹੇ ਵੀ ਹਾਲਾਤ ਬਣੇ, ਚੰਗੇ ਬਣੇ, ਮਾੜੇ ਬਣੇ, ਸਾਫ਼ ਨੀਅਤ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹਦਾ ਫਲਸਰੂਪ ਮੈਂ ਸਮਝਦਾ ਕਿ ਕਾਮਯਾਬੀ ਵੀ ਕਾਫੀ ਹੱਦ ਤੱਕ ਮਿਲੀ ਹੈ।
ਸਰ, ਅੱਗੇ ਰੋਡ ਮੈਪ ਕੀ ਹੈਗਾ? ਕਿਉਂਕਿ 10 ਲੱਖ ਦਾ ਬੀਮਾ, 10 ਲੱਖ ਦਾ ਬੀਮਾ ਜਿਹੜਾ ਹੈਗਾ, ਉਹ ਸਾਰਿਆਂ ਦਾ ਸਰਕਾਰ ਕਰਵਾ ਰਹੀ ਹੈ।
ਇੱਕ ਸੈਕਿੰਡ ਮੈਮ, ਇੱਕ ਸੈਕਿੰਡ।
ਪੰਜਾਬ ਪਹਿਲਾ ਸੂਬਾ ਹੈਗਾ ਜਿਹੜਾ ਸਾਰਿਆਂ ਦਾ ਬੀਮਾ ਕਰਵਾ ਰਿਹਾ ਹੈਗਾ। ਤੁਹਾਡਾ ਕੀ ਹੈ?
आपका भी यही सवाल था। देखिए, ऐसा है कि हम ये मान के चलते हैं, ਅਸੀਂ ਇਹ ਮੰਨ ਕੇ ਚੱਲਦੇ ਹਾਂ ਜੀ ਕਿ ਹੈਲਥ ਕੇਅਰ ਔਰ ਐਜੂਕੇਸ਼ਨ ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਇਸੇ ਮਕਸਦ ਦੇ ਨਾਲ ਹਰ ਘਰ, ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਹੈਲਥ ਇੰਸ਼ੋਰੈਂਸ ਕਵਰ ਹੈ ਜਿਹੜਾ ਉਹ ਅਸੀਂ ਦਿੱਤਾ ਹੈ। ਇਹਦੇ ਵਿੱਚ ਕੋਈ ਕੰਡੀਸ਼ਨਸ ਨਹੀਂ ਰੱਖੀਆਂ ਗਈਆਂ, ਕੋਈ ਧਰਮ, ਮਜ਼ਹਬ, ਫਿਰਕਾ, ਜਾਤ ਪਾਤ, ਵੱਡਾ ਛੋਟਾ, ਅਮੀਰ ਗਰੀਬ ਕੁਝ ਨਹੀਂ ਦੇਖਿਆ ਅਸੀਂ। ਜਿਹੜਾ ਪੰਜਾਬ ਦਾ ਵਾਸੀ ਹੈ, ਉਸ ਪਰਿਵਾਰ ਨੂੰ, ਤਕਰੀਬਨ 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਘਰ ਨੂੰ ਹਰ ਸਾਲ 10 ਲੱਖ ਤੱਕ ਦਾ ਇੰਸ਼ੋਰੈਂਸ ਕਵਰ ਹੈ ਜਿਹੜਾ ਉਹ ਦਿੱਤਾ ਹੈ। ਇਹਦੇ ਵਿੱਚ ਤਕਰੀਬਨ 1000 ਦੇ ਕਰੀਬ ਪ੍ਰਾਈਵੇਟ ਹਸਪੀਟਲ ਉਹ ਐਮਪੈਨਲਡ ਨੇ, ਸਰਕਾਰੀ ਹਸਪੀਟਲ ਸਾਰੇ ਐਮਪੈਨਲਡ ਨੇ। ਜੇ ਖੁਦਾ ਨਾ ਖਾਸਤਾ, ਵੈਸੇ ਤਾਂ ਲੋੜ ਕਿਸੇ ਨੂੰ ਪਵੇ ਨਾ, ਪਰ ਜੇ ਹਸਪਤਾਲ ਜਾਣਾ ਪੈ ਗਿਆ ਤੇ ਤੁਸੀਂ ਚਾਹੇ ਸਰਕਾਰੀ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਓ, 10 ਲੱਖ ਤੱਕ ਆਪਦਾ ਇਲਾਜ ਕਰਵਾ ਕੇ ਤੁਸੀਂ ਵਾਪਸ ਸੁੱਖੀ ਸਾਂਦੀ ਘਰੇ ਆ ਜਾਓ, ਤੁਹਾਡਾ ਬਿੱਲ ਹੈ ਜਿਹੜਾ ਉਹ ਪੰਜਾਬ ਸਰਕਾਰ ਭਰੇਗੀ।
ਸਰ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਹਾਲੇ ਵੀ ਇਲੀਗਲ ਮਾਈਨਿੰਗ ਜਿਹੜੀ ਹੈ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਉਸ ਦੇ ਲਈ ਸਰਕਾਰ ਕੀ ਕਰ ਰਹੀ ਹੈ?
ਦੇਖੋ ਮੈਡਮ, ਇਸ ਤਰ੍ਹਾਂ ਕਿ ਸਾਡਾ ਇਕੱਲੇ ਪਠਾਨਕੋਟ ਨਹੀਂ, ਪੂਰੇ ਪੰਜਾਬ ਦੇ ਵਿੱਚ ਸਪੈਸ਼ਲ ਫੋਕਸ ਹੈ ਜਿਹੜਾ ਉਹ ਇਲੀਗਲ ਮਾਈਨਿੰਗ ਨੂੰ ਰੋਕਣ ਦੇ ਵਿੱਚ ਰਿਹਾ ਹੈ। ਪਰ ਪਠਾਨਕੋਟ ਦੀ ਸਪੈਸੀਫਿਕ ਇਸ਼ੂ ਇਹ ਰਹਿੰਦਾ ਕਿ ਕਿਉਂਕਿ ਹਿਮਾਚਲ ਨਾਲ ਪੈਂਦਾ, ਬਾਰਡਰ ਦੇ ਉੱਪਰ ਪੈਂਦਾ ਹੈ, ਉੱਥੋਂ ਵੀ ਇਹ ਇਸ਼ੂਜ਼ ਨੇ ਜਿਹੜੇ ਚੈਲੰਜਸ ਆਉਂਦੇ ਰਹਿੰਦੇ ਨੇ। ਪਰ ਡੈਫੀਨੇਟਲੀ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਵੇਂ ਜਿਵੇਂ ਗਾਹੇ ਬਗਾਹੇ ਜੋ ਵੀ ਇਸ਼ੂਜ਼ ਆਉਂਦੇ ਨੇ, ਉਹਨਾਂ ਨੂੰ ਆਪਦੇ ਲੈਵਲ ਦੇ ਉੱਪਰ ਹੈਂਡਲ ਕਰਦਾ, ਟੈਕਲ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਜਾਰੀ ਰਹਿੰਦੀਆਂ ਰਹੀਆਂ ਨੇ ਤੇ ਰਹਿੰਦੀਆਂ ਰਹਿਣਗੀਆਂ।
ਸਰ, 1000 ਰੁਪਇਆ ਜਿਹੜਾ ਹੈਗਾ ਉਹ ਵੀ ਮਾਰਚ ਮਹੀਨੇ ਤੋਂ ਤੁਸੀਂ ਦੇਣ ਜਾ ਰਹੇ ਹੈਗੇ ਮਹਿਲਾਵਾਂ ਦਾ।
ਜੀ ਬਿਲਕੁਲ ਜੀ, ਬਿਲਕੁਲ। ਤਾਂ ਸੀਐਮ ਸਾਹਿਬ ਖੁਦ ਆਪ ਹੀ ਅਨਾਉਂਸ ਕਰ ਚੁੱਕੇ ਕਿ ਇਸ ਆਉਂਦੇ ਬਜਟ ਦੇ ਵਿੱਚ ਉਸ 1000 ਰੁਪਏ ਜਿਹੜਾ ਅਸੀਂ ਮਾਵਾਂ ਭੈਣਾਂ ਨੂੰ ਦੇਣਾ, ਉਹਦੀ ਪ੍ਰੋਵੀਜ਼ਨਿੰਗ ਕੀਤੀ ਜਾ ਰਹੀ ਹੈ।
ਪੰਜਾਬ ਕਾਫੀ ਡੈਟ ਦੇ ਵਿੱਚ ਚਲਾ ਗਿਆ, ਉਸ ਦੇ ਲਈ ਸਰਕਾਰ ਕੀ ਕਰ ਰਹੀ ਹੈ? ਕੀ ਕੁਝ ਉਪਰਾਲੇ ਕੀਤੇ?
ਮੈਡਮ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਡਿਪੈਂਡ ਕਰਦਾ ਹੈ ਕਿ ਡੈਟ ਹੈ ਜਿਹੜਾ ਤੁਸੀਂ ਲੈ ਰਹੇ ਹੋ, ਉਹ ਤੁਸੀਂ ਫਜ਼ੂਲ ਖਰਚੀ ਵਾਸਤੇ ਲੈ ਰਹੇ ਹੋ ਜਾਂ ਲੋਕਾਂ ਨੂੰ ਫੈਸਿਲਿਟੀਜ਼ ਦੇਣ ਦੇ ਲਈ ਲੈ ਰਹੇ ਹੋ। ਪਿਛਲੀਆਂ ਸਰਕਾਰਾਂ ਇੱਕ ਬਹੁਤ ਵੱਡੀ ਕਰਜ਼ੇ ਦੀ ਪੰਡ ਛੱਡ ਕੇ ਗਈਆਂ ਸੀਗੀਆਂ, ਪਰ ਹੁਣ ਜਿਹੜਾ ਤੁਸੀਂ ਕਰਜ਼ ਦੀ ਗੱਲ ਕਰ ਰਹੇ ਹੋ, ਜਿੱਥੇ ਅਸੀਂ ਰੈਵਨਿਊ ਵਧਾ ਰਹੇ ਹਾਂ, ਹੁਣ ਜੇ ਸਪੋਜ਼ ਐਕਸਾਈਜ਼ ਦੀ ਗੱਲ ਕਰ ਲਈਏ ਤੇ ਪਹਿਲੇ ਸਾਲ ਜਦੋਂ ਅਸੀਂ ਟੇਕ ਓਵਰ ਕੀਤਾ, 6000 ਕਰੋੜ ਦੇ ਸੀ ਕਰੀਬ ਰੈਵਨਿਊ ਐਕਸਾਈਜ਼ ਤੋਂ ਉਹਦੀ ਰੈਵਨਿਊ ਕਲੈਕਸ਼ਨ ਸੀਗੀ। ਉਹ ਤਕਰੀਬਨ ਹੁਣ 11,000 ਦੇ ਕਰੀਬ ਪਹੁੰਚ ਚੁੱਕੀ ਹੈ, 2-3 ਸਾਲਾਂ ਦੇ ਵਿੱਚ ਹੀ ਪਹੁੰਚਾ ਦਿੱਤੀ ਸੀ ਅਸੀਂ। ਇਸੇ ਤਰੀਕੇ ਨਾਲ GST ਦੇ ਵਿੱਚ ਵੀ ਜਿਹੜਾ ਰੈਵਨਿਊ ਉਹ ਵਧ ਰਿਹਾ ਹੈ। ਜਿਹੜੀ ਡੈਟ ਦੀ ਜਦੋਂ ਗੱਲ ਕਰਦੇ ਆ ਮੈਡਮ, ਡਿਪੈਂਡ ਕਰਦਾ ਹੈ ਕਿ ਤੁਸੀਂ ਜਿਵੇਂ ਮੈਂ ਕਿਹਾ ਵੇਸਟਫੁਲ ਐਕਸਪੈਂਡੀਚਰ ਕਰ ਰਹੇ ਹੋ ਜਾਂ ਤੁਸੀਂ ਕੈਪੀਟਲ ਐਕਸਪੈਂਡੀਚਰ ਕਰ ਰਹੇ ਹੋ। ਹੁਣ ਜੇ ਪੰਜਾਬ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਸਕੂਲ ਬਣ ਰਹੇ ਨੇ, ਹਸਪੀਟਲ ਬਣ ਰਹੇ ਨੇ, ਤੁਸੀਂ ਹਰ ਘਰ ਨੂੰ ਹੈਲਥ ਕਵਰ ਦੇ ਰਹੇ ਹੋ, ਤੁਸੀਂ 63,000 ਦੇ ਕਰੀਬ ਨੌਕਰੀਆਂ ਦੇ ਚੁੱਕੇ ਹੋ, ਇਹਨੂੰ ਪ੍ਰੋਡਕਟਿਵ that ਕਹਿੰਦੇ ਨੇ। ਜੇ ਪ੍ਰੋਡਕਟਿਵ that ਲੋਕਾਂ ਦੀ ਭਲਾਈ ਵਾਸਤੇ ਲਿਆ ਜਾਵੇ ਤੇ ਉਹ ਸਾਰੇ ਖੱਲ ਖੂੰਜੇ ਤੇ ਉਹ ਚੋਰ ਮੋਰੀ ਜਿਹੜੇ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ ਰੈਵਨਿਊ ਲਾਸਸ ਦਾ, ਚੋਰੀ ਚਕਾਰੀ ਦਾ, ਉਹ ਜੇ ਬੰਦ ਕਰ ਰਿਹਾ ਤੇ ਮੈਂ ਸਮਝਦਾ ਕਿ this is the perfect form of governance.
Sir, LOP Pratap Singh Bajwa ਦਾ ਬਿਆਨ ਆਇਆ ਗੈਂਗਸਟਰਿਜ਼ਮ ਨੂੰ ਲੈ ਕੇ ਕਿ ਜੇਕਰ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ ਤੇ ਨਾ ਤੇ ਕੋਈ ਕਾਲ ਆਏਗੀ, ਨਾ ਕੋਈ ਫਿਰੌਤੀ ਦੀ ਕਾਲ ਆਏਗੀ। ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਹਨਾਂ ਨੇ ਕਿਹਾ ਕਿ ਗੈਂਗਸਟਰਿਜ਼ਮ ਜੋ ਪੈਦਾ ਕੀਤੀ, ਉਹ ਅਸੀਂ ਨਹੀਂ ਪੈਦਾ ਕੀਤੀ, ਉਹ ਆਮ ਆਦਮੀ
ਆਲਰੇਡੀ ਐਕਸੈਪਟ ਕੀਤਾ ਹੈਗਾ ਚੈਲੰਜ ਪੰਜਾਬ ਪੁਲਿਸ ਨੇ ਗੈਂਗਸਟਰਵਾਦ ਦੇ ਖਿਲਾਫ।
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਤਾਂ ਪਹਿਲਾਂ ਉਹਨਾਂ ਨੇ ਆਪਦੀ ਸਰਕਾਰ ਆਉਣ ਤੇ ਮੂਹਰੇ ਅੱਗੇ ਵੈਸੇ ਹੀ ਜੇ ਲਾ ਦਿੱਤਾ। ਹੁਣ ਜੇ ਜਿਹੜਾ ਉਹਨਾਂ ਨੇ ਲਾ ਦਿੱਤਾ, ਉਹਦਾ ਜਵਾਬ ਮੈਂ ਕੀ ਦੇਵਾਂ? ਨੰਬਰ 1। ਨੰਬਰ 2, ਮੈਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਯਾਦ ਕਰਾਉਣਾ ਚਾਹੂੰਗਾ ਕਿ ਪਿਛਲੇ 4 ਸਾਲਾਂ ਦੇ ਵਿੱਚ ਸਾਡੇ ਮੁੱਖ ਮੰਤਰੀ ਤੋਂ ਲੈ ਕੇ ਕਿਸੇ ਮੰਤਰੀ, ਕਿਸੇ ਐਮਐਲਏ ਜਾਂ ਕਿਸੇ ਵਰਕਰ ਤੱਕ ਵੀ ਕੋਈ ਅੱਜ ਤੱਕ ਵਿਰੋਧੀ ਵੀ ਉਂਗਲ ਨਹੀਂ ਉਠਾ ਸਕੇ ਕਿ ਇਹਨਾਂ ਨੇ ਕਿਸੇ ਗੈਂਗਸਟਰ ਦੀ ਜਾਂ ਕਿਸੇ ਨਸ਼ਾ ਵੰਡਣ ਵਾਲੇ ਦੀ, ਵਧਾਉਣ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੈ। ਜਦ ਕਿ ਪਿਛਲੀ ਟਰਮ ਦੇ ਵਿੱਚ ਤੁਹਾਨੂੰ ਸ਼ਾਇਦ ਯਾਦ ਹੋਵੇਗਾ, ਤੁਹਾਡੇ ਕੁਲੀਗਸ ਨੇ ਵਿਧਾਨ ਸਭਾ ਕਵਰ ਕੀਤੀ ਹੋਏਗੀ, ਕਾਂਗਰਸੀ ਤੇ ਅਕਾਲੀ ਸੁੱਖੀ ਰੰਧਾਵਾ ਜੀ ਹੋਣੀ ਔਰ ਵਿਕਰਮ ਮਜੀਠੀਆ ਕਿਵੇਂ ਇੱਕ ਦੂਜੇ ਦੇ ਉੱਪਰ ਐਲੀਗੇਸ਼ਨਸ ਲਾਉਂਦੇ ਸੀਗੇ ਕਿ ਜੱਗੂ ਭਗਵਾਨਪੁਰੀਆ ਤੇਰੀ ਪੈਦਾਇਸ਼ ਹੈ, ਜੱਗੂ ਭਗਵਾਨਪੁਰੀਆ ਤੇਰੀ ਪੈਦਾਇਸ਼ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਕੰਡੇ ਪਿਛਲੇ ਸਮੇਂ ਦੇ ਵਿੱਚ ਕਾਂਗਰਸੀਆਂ ਤੇ ਅਕਾਲੀਆਂ ਨੇ ਬੀਜੇ ਤੇ ਹੁਣ ਉਹ ਸੂਲਾਂ ਬਣ ਕੇ ਪੰਜਾਬ ਦੇ ਉੱਪਰ ਚੁੱਭ ਰਹੇ ਨੇ। ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ 'ਚ ਔਰ ਪੰਜਾਬ ਪੁਲਿਸ ਨੇ ਬੜੇ ਸਖਤ ਕਦਮ ਇਹਦੇ ਵਾਸਤੇ ਚੱਕੇ ਨੇ ਔਰ ਮੈਂ ਸਮਝਦਾ ਕਿ ਜਿਹੜੀਆਂ ਅਲਾਮਤਾਂ ਪਿਛਲੀਆਂ ਸਰਕਾਰਾਂ ਨੇ ਸ਼ੁਰੂ ਕੀਤੀਆਂ, ਉਹਨਾਂ ਨੂੰ ਖਤਮ ਕਰਨ ਦਾ ਕੰਮ ਅਸੀਂ ਆਪਣੀ ਇਸੇ ਟੈਨਿਓਰ ਦੇ ਵਿੱਚ ਬਹੁਤ ਹੱਦ ਤੱਕ ਕਰ ਦਾਂਗੇ।
ਤੁਸੀਂ ਦੇਖ ਰਹੇ ਹੋ Star News Punjabi.